ਜੀ, ਮੇਰਾ ਨਾਮ ਵੈਸੇ ਤੇ ਅਪੂਰਵਾ ਵਾ, ਵੈਸੇ ਮੈਨੂੰ ਲੋਕੀ ਮਹਾਜਨ ਦੇ ਨਾਂ ਤੇ ਜ਼ਿਆਦਾ ਜਾਣਦੇ ਆ। ਤੇ ਇਹ ਸਾਡਾ ਲੰਗਰ ਲੱਗਾ, ਅਸੀਂ ਨਹੀਂ ਲਾਇਆ, ਬਾਬਾ ਜੀ ਨੇ ਲਾਇਆ ਜੇ।
ਅੱਜ ਸ਼ਿਵਰਾਤਰੀ ਦਾ ਪ੍ਰੋਗਰਾਮ।
ਹਾਂਜੀ, ਸ਼ਿਵਰਾਤਰੀ ਦਾ ਪ੍ਰੋਗਰਾਮ ਤੇ ਅਸੀਂ ਲਾਣ ਵਾਲੇ ਕੌਣ ਹੁੰਦੇ ਆ? ਉਹ ਦਿੰਦਾ ਤੇ ਅਸੀਂ ਲਾਉਂਦੇ ਆ। ਤੇ ਇਹ ਰਾਮਬਾਗ ਚੌਂਕ ਦੇ ਵਿੱਚ ਬੜਾ ਵਧੀਆ ਲੰਗਰ ਲੱਗਾ ਸੀ ਤੇ ਤੁਹਾਨੂੰ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ।
ਕੀ ਇਹ ਕਿਸ ਚੀਜ਼ ਦਾ ਲੰਗਰ ਲਗਾਇਆ?
ਇਹ ਸਰ ਫਰੂਟ ਚਾਟ ਦਾ ਲੰਗਰ ਲੱਗਾ ਸੀਗਾ। ਹਾਂਜੀ।
ਕੀ ਮੈਸੇਜ ਯੂਥ ਨੂੰ ਦੇਣਾ ਚਾਹੁੰਦੇ?
ਅਸੀਂ ਤੇ ਇਹੀ ਚਾਹੁੰਦੇ ਕਿ ਹਾਂ ਵੀ ਲੰਗਰ ਠੀਕ ਹੈ, ਅਸੀਂ ਲਾਉਂਦੇ ਹਾਂ ਜ਼ਰੂਰ, ਲੇਕਿਨ ਉਨਾ ਕੁ ਯੂਜ਼ ਕਰੋ, ਉਨਾ ਕੁ ਵਰਤੋ, ਉਨਾ ਕੁ ਖਾਓ ਜਿੰਨਾ ਤੁਹਾਡੇ ਕੋਲ ਖਾਧਾ ਜਾਵੇ। ਵੇਸਟੇਜ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਅੱਜ ਦੀ ਜਿਹੜੀ ਜਨਸੰਖਿਆ ਜਿਹੜੀ ਹੈਗੀ ਆ, ਨਸ਼ੇ ਵੱਲ ਚਲੇ ਗਿਆ ਯੂਥ, ਕੀ ਕਹਿਣਾ ਚਾਹੁੰਦੇ?
ਨਸ਼ਿਆਂ 'ਚ ਹੁਣ ਭਾਜੀ ਕੀ ਕਹਿ ਸਕਦੇ, ਅੱਜ ਕੱਲ੍ਹ ਦੀ ਜਨਰੇਸ਼ਨ ਹੈਗੀ ਉਦਾਂ ਦੀ ਹੋ ਗਈ ਹੈ। ਇੱਕ ਤੇ ਫੋਨ ਨੇ ਬੇੜਾਗਰਕ ਕਰਤਾ ਸਾਰਿਆਂ ਦਾ, ਫੋਨ ਬਹੁਤ ਕੁਝ ਕਰ ਚੁੱਕਾ ਹੈ। ਤੇ ਬਸ ਹੁਣ ਕੀ ਕਹਿ ਸਕਦੇ, ਜਿੰਨਾ ਸੰਭਲ ਸਕਦੇ ਬੱਚੇ ਤੇ ਸੰਭਲ ਜਾਣ, ਬੱਚੇ ਜਵਾਨ ਜਿਹੜੇ ਵੀ ਹਨ।
ਨਾਮ ਦੱਸ ਕੇ ਤੇ ਜਿਹੜਾ ਲੰਗਰ ਲਗਾਇਆ, ਕਿਹੜੀ ਜਗ੍ਹਾ ਲਗਾਇਆ ਗਿਆ ਤੇ ਕਿਸ ਚੀਜ਼ ਦਾ ਲਗਾਇਆ ਗਿਆ?
ਭਾਈ, ਇਹ ਰਾਮਬਾਗ ਚੌਂਕ ਦੇ ਵਿੱਚ ਲਗਾਇਆ ਗਿਆ ਜੇ। ਸ਼ਿਵਰਾਤਰੀ ਦਾ ਲੰਗਰ ਹਰ ਸਾਲ ਦੇ ਸਾਲ ਇੱਥੇ ਲੱਗਦਾ ਜੇ। ਸ਼ਿਵਰਾਤਰੀ ਦਾ ਲੰਗਰ ਹਰ ਸਾਲ ਦੇ ਸਾਲ ਇਸ ਤਰ੍ਹਾਂ ਹੀ ਲੱਗਦਾ ਰਵੇ ਤੇ ਇਸ ਤਰ੍ਹਾਂ ਹੀ ਖੁਸ਼ੀਆਂ ਬਾਬਾ ਜੀ ਭੋਲੇ ਸ਼ੰਕਰ ਭੰਡਾਰੀ ਇਸ ਤਰ੍ਹਾਂ ਹੀ ਸਭ ਨੂੰ ਦਿੰਦੇ ਰਹਿਣ, ਆਪਣਾ ਹੱਥ ਹਰ ਇੱਕ ਦੇ ਸਿਰ ਦੇ ਉੱਤੇ ਰੱਖਣ ਤੇ ਹਰ ਇੱਕ ਨੂੰ ਮਤਲਬ ਕਿ ਝੋਲੀਆਂ ਬਾਬਾ ਜੀ ਭਰਨ।
ਕਿਸ ਚੀਜ਼ ਦਾ ਲੰਗਰ ਲਗਾਇਆ?
ਫਰੂਟ ਚਾਟ।
ਕੀ ਮੈਸੇਜ ਯੂਥ ਨੂੰ ਦੇਣਾ ਚਾਹੁੰਦੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈਗੇ?
ਨੌਜਵਾਨ ਦੇਖੋ ਜੀ, ਜਿਹੜਾ ਨਸ਼ਾ ਪੱਤਾ ਚੱਲ ਗਿਆ ਤੇ ਚਾਹੀਦਾ ਨਹੀਂ ਸੀ ਵੈਸੇ ਚਲਾਉਣਾ। ਇਹ ਨਸ਼ੇ ਪੱਤੇ ਵਾਸਤੇ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਆ, ਰਹਿੰਦੇ ਜਾਂਦੇ ਨੇ ਨਸ਼ਿਆਂ ਦੇ ਪਿੱਛੇ। ਇਹ ਨਸ਼ਾ ਖਤਮ ਹੋ ਜੇ ਤੇ ਸਾਡਾ ਪੰਜਾਬ ਬਚ ਜਾਏਗਾ, ਸਾਡਾ ਪੰਜਾਬ ਬਿਲਕੁਲ ਬਚੇਗਾ। ਜੇ ਤੇ ਨਸ਼ਾ ਨਾ ਖਤਮ ਹੋਏ ਤਾਂ ਸਾਡਾ ਪੰਜਾਬ ਅੱਜ ਵੀ ਡੁੱਬਿਆ, ਕੱਲ੍ਹ ਵੀ ਡੁੱਬਿਆ।
ਸ਼ਿਵਰਾਤਰੀ ਕੀਤਾ ਗਿਆ, ਕਿਹੜੀ ਜਗ੍ਹਾ ਕੀਤਾ ਗਿਆ ਤੇ ਕੀ ਕਹਿਣਾ ਚਾਹੁੰਦੇ?
ਮੈਂ ਰਾਮ ਪ੍ਰਧਾਨ, ਵਾਰਡ ਨੰਬਰ 50 ਦਾ ਇੰਚਾਰਜ ਹਾਂ। ਅੱਜ ਸ਼ਿਵਰਾਤਰੀ ਦਾ ਪ੍ਰੋਗਰਾਮ ਰਾਮਬਾਗ ਚੌਂਕ 'ਚ ਫਰੂਟ ਚਾਟ ਲਾਈ ਗਈ ਹੈ ਸਾਡੀ ਆਮ ਪਾਰਟੀ ਦੀ ਟੀਮ ਵੱਲੋਂ, ਕਿ ਸਾਡੇ ਹਿੰਦੁਸਤਾਨ 'ਚ ਕੋਈ ਬਾਹਰਲਾ ਪ੍ਰਦੇਸੀ ਵੀ ਆਉਂਦਾ ਵਾ, ਸਾਡੇ ਹਿੰਦੁਸਤਾਨ ਦਾ ਲੰਗਰ ਹਮੇਸ਼ਾ ਬਹੁਤ ਵਧੀਆ ਵਾ। ਬਸ ਮੈਂ ਇਹੋ ਹੀ ਮੈਸੇਜ ਦੇਣਾ ਵਾ, ਸਾਰੇ ਹਿੰਦੂ ਇੱਦਾਂ ਹੀ ਜਾਗਣ ਹਮੇਸ਼ਾ, ਸਿਰਫ ਸ਼ਿਵਰਾਤਰੀ ਨੂੰ ਨਹੀਂ, ਜਨਮ ਅਸ਼ਟਮੀ ਨੂੰ, ਕੋਈ ਦਿਨ ਤਿਉਹਾਰ ਨੂੰ ਨਹੀਂ, ਅੱਗੋਂ ਪਿੱਛੋਂ ਵੀ ਲੰਗਰ ਲਾਉਣ ਕਿ ਹਿੰਦੁਸਤਾਨ ਦਾ ਲੰਗਰ ਜਿਹੜਾ ਨੰਬਰ 1 ਤੇ ਆਵੇ। ਬਾਕੀ ਸਾਡੇ ਆਮ ਪਾਰਟੀ ਵੱਲੋਂ ਸਭ ਨੂੰ ਲੱਖ ਲੱਖ ਵਧਾਈ ਹੈ। ਸ਼ਿਵ ਸ਼ੰਕਰ, ਜੈ ਭੋਲੇਨਾਥ।
ਹਾਂਜੀ, ਇੱਕ ਵਾਰੀ ਫਿਰ।
ਮੇਰੇ ਤੇ ਮੇਰੇ ਡਾਕਟਰ ਅਜੇ ਗੁਪਤਾ ਐਮਐਲਏ ਵੱਲੋਂ ਸਭ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ।